ਕੀ ਭਾਲਦੇ ਓ ਬਾਹਰੋਂ, ਘਰ ਤੀਰਥ ਨੇ ਮਾਪੇ। ਪੈਰ ਉਹਨਾਂ ਦੇ ਛੂਹੋ, ਰੱਬ ਘਰ ਹੀ ਹੈ ਜਾਪੇ। ਕੀ ਭਾਲਦੇ ਓ ਬਾਹਰੋਂ, ਘਰ ਤੀਰਥ ਨੇ ਮਾਪੇ। ਸੌਖੀਆਂ ਕਰ ਦੇਣ ਰਾਹਵਾਂ, ਦਿੰਦੇ ਦਿਲ ਤੋਂ ਦੁਆਵਾਂ। ਰੱਬ ਤੋਂ ਵੀ ਨੇੜੇ ਹੁੰਦੀਆਂ ਨੇ ਮਾਵਾਂ। ਕੁਝ ਮੰਗਣਾ ਨਹੀਂ ਪੈਂਦਾ, ਕੁਝ ਮੰਗਣਾ ਨਹੀਂ ਪੈਂਦਾ, ਮਿਲ ਜਾਂਦਾ ਸਭ ਆਪੇ। ਕੀ ਭਾਲਦੇ ਓ ਬਾਹਰੋਂ, ਘਰ ਤੀਰਥ ਨੇ ਮਾਪੇ। ਸੇਵਾ ਮਾਪਿਆਂ ਦੀ ਹੁੰਦੀ ਸਾਰੇ ਦਾਨਾਂ ਤੋਂ ਉੱਤੇ। ਅੱਖਾਂ ਖੋਲ੍ਹ ਕੇ ਓਏ ਰੱਖੋ, ਕਿਉਂ ਪਏ ਓ ਸੁੱਤੇ? ਸਤਿਕਾਰ ਉਹਨਾਂ ਨੂੰ ਜੋ ਦਿੰਦਾ, ਸਤਿਕਾਰ ਉਹਨਾਂ ਨੂੰ ਜੋ ਦਿੰਦਾ, ਸਭ ਮੁੱਕ ਜਾਣ ਸਿਆਪੇ। ਕੀ ਭਾਲਦੇ ਓ ਬਾਹਰੋਂ, ਕੀ ਭਾਲਦੇ ਓ ਬਾਹਰੋਂ, ਘਰ ਤੀਰਥ ਨੇ ਮਾਪੇ। ਕੀ ਭਾਲਦੇ ਓ ਬਾਹਰੋਂ, ਘਰ ਤੀਰਥ ਨੇ ਮਾਪੇ।